ਹੈਲੋ ਫਰੈਂਡਸ, ਚਲੋ ਅੱਜ ਅਸੀਂ ਟਰਾਈ ਕਰਦੇ ਹਾਂ Potato bites। ਇਹ ਮੇਰਾ ਬਹੁਤ ਹੀ ਫੇਵਰੇਟ ਹੈ ਕਿਉਂਕਿ ਇੱਕ ਤਾਂ ਇਹਦੇ ਲਈ ਟਾਈਮ ਬਹੁਤ ਘੱਟ ਲੱਗਦਾ ਔਰ ਬਹੁਤ ਛੇਤੀ ਹੀ ਇਹ ਬਣ ਜਾਂਦਾ ਔਰ ਜਿਹਦੇ ਲਈ ਸਾਨੂੰ ਜ਼ਿਆਦਾ ਸਮਾਨ ਵੀ ਨਹੀਂ ਚਾਹੀਦਾ। ਇਹਦੇ ਲਈ ਚਾਹੀਦੇ ਸਾਨੂੰ 2 ਤੋਂ 3 ਉਬਲੇ ਹੋਏ ਆਲੂ, ਇੱਕ ਵੱਡਾ ਚਮਚ ਕੌਰਨਫਲਾਰ, 2 ਤੋਂ 3 ਪੀਸ ਬ੍ਰੈਡ ਦੇ। ਸਭ ਤੋਂ ਪਹਿਲਾਂ ਅਸੀਂ ਆਲੂ ਮੈਸ਼ ਕਰ ਲਾਂਗੇ। ਉਹਦੇ ਵਿੱਚ ਅਸੀਂ ਪਾ ਲਾਂਗੇ ਇੱਕ ਚਮਚ ਕੌਰਨਫਲਾਰ ਦਾ ਤੇ 2 ਤੋਂ 3 ਪੀਸ ਅਸੀਂ ਪਾ ਲਾਂਗੇ ਬ੍ਰੈਡ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਕਿ ਜਿਹੜਾ ਕਿ ਇੱਕ ਦੂਜੇ ਨਾਲ ਬਹੁਤ ਵਧੀਆ ਤਰੀਕੇ ਨਾਲ ਮਿਕਸ ਹੋ ਜਾਣ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣੇ ਜਿਹੜੇ ਪਸੰਦ ਦੇ ਮਸਾਲੇ ਨੇ, ਚਿਲੀ ਫਲੇਕਸ, ਔਰਗੈਨੋ ਤੇ ਆਪਣਾ ਨਮਕ। ਮੈਂ ਵੀ ਇਹਦੇ ਵਿੱਚ ਬਸ ਆਹ ਦੋ ਤਿੰਨ ਚੀਜ਼ਾਂ ਹੀ ਪਾਈਆਂ ਨੇ, ਜ਼ਿਆਦਾ ਨਹੀਂ ਮੈਂ ਕੁਝ ਪਾਈਆਂ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਹੋਰ ਆਪਣੀ ਮਰਜ਼ੀ ਦਾ ਕੋਈ ਵੀ ਤੁਸੀਂ ਵਿੱਚ ਇਹਦੇ ਮਸਾਲਾ ਪਾ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਅਸੀਂ ਮੈਸ਼ ਕਰ ਲਾਂਗੇ, ਇੱਕ ਵਧੀਆ ਜਿਹਾ ਸੌਫਟ ਜਿਹਾ ਇਹਦਾ ਡੋ ਬਣਾ ਲਾਂਗੇ। ਫਿਰ ਜਿਹਨੂੰ ਕਿ ਉਸ ਤੋਂ ਡੋ ਬਣਾਉਣ ਤੋਂ ਬਾਅਦ ਫਿਰ ਅਸੀਂ ਚੰਗੀ ਤਰ੍ਹਾਂ ਸੈਲਫ ਨੂੰ ਸਾਫ਼ ਕਰ ਲਾਂਗੇ। ਫਿਰ ਅਸੀਂ ਇਹਦੇ ਉੱਤੇ ਸੈਲਫ ਸਾਫ਼ ਕਰਨ ਤੋਂ ਬਾਅਦ ਅਸੀਂ ਫਿਰ ਇਹਦੇ ਉੱਤੇ ਜਿਹੜਾ ਅਸੀਂ ਡੋ ਤਿਆਰ ਕੀਤਾ ਆ, ਫਿਰ ਅਸੀਂ ਇਹਦੇ 'ਤੇ ਆਇਲ ਲਾ ਲਾਂਗੇ ਥੋੜ੍ਹਾ ਜਿਹਾ। ਆਇਲ ਲਾਉਣ ਤੋਂ ਬਾਅਦ ਇਹਨਾਂ ਨੂੰ ਇੱਕ ਨਵੀਂ ਸ਼ੇਪ ਦੇਵਾਂਗੇ, ਜਿਸ ਤਰ੍ਹਾਂ ਕਿ ਅਸੀਂ ਇਹਨਾਂ ਨੂੰ ਲੰਬੇ ਲੰਬੇ ਇਸ ਤਰ੍ਹਾਂ ਬਣਾ ਲਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਇੱਕ, ਤੁਸੀਂ ਦੇਖ ਸਕਦੇ ਹੋ ਕਿ ਬੜਾ ਤਿਆਰ ਵਧੀਆ ਬਣ ਕੇ ਹੋਇਆ। ਇੱਕ ਅਸੀਂ ਇਹਨੂੰ ਚਾਕੂ ਦੀ ਮਦਦ ਨਾਲ ਵਿੱਚੋਂ ਕੱਟ ਲਾਂਗੇ ਤੇ ਇੱਕ ਫੋਕ ਲੈ ਕੇ ਇਹਨੂੰ ਹੌਲੀ ਹੌਲੀ ਅਸੀਂ ਡਿਜ਼ਾਈਨ ਦੇਣ ਲਈ, ਕਹਿ ਲਓ ਕਿ ਜਿਹਦੇ ਨਾਲ ਥੋੜ੍ਹਾ ਵਧੀਆ ਲੱਗੇ, ਤੇ ਇਹਨੂੰ ਅਸੀਂ ਪ੍ਰੈਸ ਕਰ ਦਾਂਗੇ। ਉਸ ਤੋਂ ਬਾਅਦ ਇਹਨੂੰ ਅਸੀਂ ਆਇਲ ਵਿੱਚ ਪਾ ਦਾਂਗੇ। ਜਿਹੜੀ ਫਲੇਮ ਹੈ ਉਹ ਲੋ ਟੂ ਮੀਡੀਅਮ ਹੋਣੀ ਚਾਹੀਦੀ ਹੈ, ਯਾਨੀ ਕਿ ਘੱਟ ਆਂਚ ਦੇ ਵਿੱਚ ਹੋਣੀ ਚਾਹੀਦੀ ਹੈ। ਬਾਅਦ 'ਚੋਂ ਅਸੀਂ ਪਾਉਣ ਤੋਂ ਬਾਅਦ ਅਸੀਂ ਇਹਨੂੰ ਤੇਜ਼ ਕਰ ਸਕਦੇ ਹਾਂ। ਤੇ ਚਲੋ ਜੀ, ਆਹ ਦੇਖੋ ਕਿੰਨੇ ਵਧੀਆ ਸਾਡੇ Potato bites ਬਣ ਕੇ ਤਿਆਰ ਹੋ ਗਏ ਆ। ਤੁਸੀਂ ਖਾਓ, ਇੰਜੋਏ ਕਰੋ। ਇਹਨੂੰ ਤੁਸੀਂ ਮਿੰਟ ਚਟਨੀ, ਟੋਮੈਟੋ ਕੈਚਅਪ ਕਿਸੇ ਨਾਲ ਵੀ ਤੁਸੀਂ ਟਰਾਈ ਕਰ ਸਕਦੇ ਹੋ। ਟਰਾਈ ਕਰਕੇ ਖਾ ਕੇ ਮੈਨੂੰ ਜ਼ਰੂਰ ਦੱਸਿਓ ਕਿ ਇਹ ਕਿਹੋ ਜਿਹੇ ਬਣੇ। ਮੇਰੇ ਤੇ ਆਲ ਟਾਈਮ ਫੇਵਰੇਟ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਬਹੁਤ ਪਸੰਦ ਆਏ ਹੋਣ। ਤੇ ਮੇਰੇ ਚੈਨਲ ਨੂੰ ਦਿਲ ਤੋਂ ਪਿਆਰ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। Thank you so much.